जो राम को लाए हैं हम उनको लाएंगे, जो राम को लाए हैं हम उनको लाएंगे। भारत के हर घर में, भारत के हर घर में भगवा लहराएंगे, भारत के हर घर में भगवा लहराएंगे। ਅੱਗੇ ਤਾਂ ਦੀਵਾਲੀ ਸਾਡੇ ਸਨਾਤਨ ਧਰਮ ਦੇ ਵਿੱਚ ਇੱਕ ਵਾਰੀ ਆਉਂਦੀ ਹੈ, ਜਦੋਂ ਪ੍ਰਭੂ ਸ਼੍ਰੀ ਰਾਮ ਜੀ ਬਨਵਾਸ ਕੱਟ ਕੇ ਆਪਣੇ ਘਰੇ ਵਾਪਸ ਆਉਂਦੇ ਨੇ। ਅੱਜ ਦੀਵਾਲੀ ਉਦੋਂ ਮਨਾਈ ਜਾ ਰਹੀ ਹੈ 22 ਜਨਵਰੀ ਨੂੰ, ਜਦੋਂ ਮੇਰੇ ਪ੍ਰਭੂ ਸ਼੍ਰੀ ਰਾਮ ਜੀ ਨੂੰ ਲੋਕੀ ਤਾਂ ਕਹਿੰਦੇ ਵੀ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਬਣਨ ਜਾ ਰਿਹਾ, ਅਸੀਂ ਲੋਕ ਤਾਂ ਕਹਿੰਦੇ ਮੇਰੇ ਪ੍ਰਭੂ ਜੀ ਦਾ ਘਰ ਬਣਨ ਜਾ ਰਿਹਾ।
ਨਾ ਤੁਸੀਂ ਸਾਡੇ ਕਦੀ ਪੰਜਾਬ ਦੇ ਵਿੱਚ ਮਸਲਾ ਹੱਲ ਕੀਤਾ ਹਿੰਦੂਆਂ ਦਾ, ਨਾ ਤੁਸੀਂ ਕਸ਼ਮੀਰ ਦਾ ਮਸਲਾ ਹੱਲ ਕੀਤਾ, ਨਾ ਤੁਸੀਂ ਅਸਾਮ ਦਾ ਮਸਲਾ ਹੱਲ ਕੀਤਾ, ਨਾ ਤੁਸੀਂ ਬੰਗਾਲ ਦਾ ਮਸਲਾ ਹੱਲ ਕੀਤਾ। ਤੁਸੀਂ ਹਿੰਦੂਆਂ ਲਈ ਬੋਲੇ ਕਦੋਂ? ਗਾਂ ਕੱਟ ਰਹੀ ਹੈ, ਤੁਸੀਂ ਨਹੀਂ ਬੋਲ ਰਹੇ। ਸ਼ਿਵ ਸੈਨਾ ਪੰਜਾਬ ਨੇ 2016 ਚ ਮੁੱਦਾ ਚੱਕਿਆ ਸੀ, ਪੰਜਾਬ ਕਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ? ਉਹਦਾ ਅਸਰ ਇਹ ਹੋਇਆ ਕਿ ਪੰਜਾਬ ਦੇ ਵਿੱਚ ਨਵੀਆਂ ਸੱਤਾਰੂੜ ਜਿਨ੍ਹਾਂ ਨੇ ਸੱਤਾ ਲੈਣੀ ਸੀਗੀ, ਉਹਨਾਂ ਨੂੰ ਆਪਣੇ ਡਿਪਟੀ ਚੀਫ ਮਿਨਿਸਟਰ ਹਿੰਦੂ ਘੋਸ਼ਿਤ ਕਰਨੇ ਪਏ।
PRIME UDAY ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਕਿ ਦੇਸ਼ ਦੇ ਵਿੱਚ ਜਿਹੜਾ ਹਿੰਦੂ ਜਗਤ ਹੈ ਉਸ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਕਾਰਨ ਇਹ ਹੈ ਕਿ ਤਕਰੀਬਨ ਤਕਰੀਬਨ 500 ਸਾਲ ਬਾਅਦ ਰਾਮ ਮੰਦਿਰ ਆ ਜਿਹੜਾ ਬਣ ਕੇ ਤਿਆਰ ਆ ਜਿਹੜਾ ਹੋ ਚੁੱਕਿਆ। ਹਾਲਾਂਕਿ ਉਸ ਦੇ ਵਿੱਚ ਜਿਹੜੀ ਹਿਸਟਰੀ ਦੇ ਵਿੱਚ ਅਗਰ ਅਸੀਂ ਜਾਈਏ ਤਾਂ ਬੜਾ ਹੀ ਕਾਨੂੰਨੀ ਦਾਅ ਪੇਚੀਆਂ, ਬੜਾ ਹੀ ਕੰਟਰੋਵਰਸੀ ਜਿਹੜੀ ਰਹੀ ਹੈ। ਹਾਲਾਂਕਿ ਅਸੀਂ ਉਸ ਚੀਜ਼ ਦੇ ਵਿੱਚ ਨਹੀਂ ਜਾਂਦੇ, ਲੇਕਿਨ ਅੱਜ ਦੀ ਜੋ ਸਥਿਤੀ ਹੈ ਹਿੰਦੁਸਤਾਨ ਦੇ ਹਰ ਹਿੰਦੂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਦੂਸਰੀ ਦੀਵਾਲੀ ਮਨਾਉਣ ਦਾ ਅਵਸਰ ਹੈ ਜਿਹੜਾ ਸਾਨੂੰ ਇਸ ਸਾਲ ਦੇ ਵਿੱਚ ਮਿਲਿਆ। ਕਾਰਨ ਇਹ ਹੈ ਕਿ ਰਾਮ ਮੰਦਿਰ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਹੈ, ਉਸ ਦਾ ਜਿਹੜਾ ਉਦਘਾਟਨ ਹੈ, ਉਸ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ ਉਹ 22 ਤਰੀਕ ਦੀ ਜਿਹੜੀ ਰੱਖੀ ਗਈ ਹੈ ਤੇ ਉਸ ਨੂੰ ਲੈ ਕੇ ਹਿੰਦੂ ਜਗਤ ਦੇ ਵਿੱਚ ਖੁਸ਼ੀ ਦੀ ਲਹਿਰ ਤਾਂ ਹੈ, ਲੇਕਿਨ ਕਿਤੇ ਨਾ ਕਿਤੇ ਸਵਾਲ ਇਹ ਵੀ ਉੱਠਦੇ ਨੇ ਕਿ ਇਹ ਜਿਹੜਾ ਉਦਘਾਟਨ ਹੈਗਾ ਆ ਕਿਤੇ ਨਾ ਕਿਤੇ ਮੰਦਿਰ ਜਿਹੜਾ ਕੰਪਲੀਟ ਨਹੀਂ ਹੈਗਾ ਤੇ ਇਹ ਉਦਘਾਟਨ ਆ ਜਿਹੜਾ ਕਿਤੇ ਨਾ ਕਿਤੇ ਗਲਤ ਦੱਸਿਆ ਜਾ ਰਿਹਾ। ਔਰ ਜਿੰਨੇ ਚਾਰੋਂ ਜਿਹੜੇ ਸ਼ੰਕਰਾਚਾਰਿਆ ਨੇ ਉਹਨਾਂ ਨੇ ਵੀ ਆਉਣ ਵਾਸਤੋਂ ਮਨਾ ਹੈ ਜਿਹੜਾ ਕੀਤਾ ਆ, ਆਪਣੀ ਜਿਹੜਾ ਗੁੱਸਾ ਜਿਹੜਾ ਉਹਨਾਂ ਨੇ ਜ਼ਾਹਿਰ ਕੀਤਾ ਆ ਤੇ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੰਦਿਰ ਦੀ ਉਸਾਰੀ ਹਜੇ ਕੰਪਲੀਟ ਆ ਜਿਹੜੀ ਨਹੀਂ ਹੋਈ ਤੇ ਉਸ ਦੇ ਬਾਵਜੂਦ ਪ੍ਰਾਣ ਪ੍ਰਤਿਸ਼ਠਾ ਕਰਕੇ ਉਦਘਾਟਨ ਕਰਨਾ ਜਾਂ ਇਹ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਬੇਅਦਬੀ ਦਾ ਮਸਲਾ ਹੈ ਜਿਹੜਾ ਬਣ ਸਕਦਾ ਹੈ। ਲੇਕਿਨ ਵਿਰੋਧੀ ਪਾਰਟੀਆਂ ਇਹ ਵੀ ਕਹਿੰਦੀਆਂ ਨਜ਼ਰ ਆ ਰਹੀਆਂ ਨੇ, ਕਿਤੇ ਨਾ ਕਿਤੇ ਉਂਗਲੀ ਉਠਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਇਲੈਕਸ਼ਨਾਂ ਤੋਂ ਠੀਕ ਪਹਿਲਾਂ ਹੀ ਇਹ ਉਦਘਾਟਨ ਆ ਜਿਹੜਾ ਕਿਉਂ ਕੀਤਾ ਜਾ ਰਿਹਾ। ਖੈਰ, ਇਸ ਮਾਮਲੇ ਦੇ ਵਿੱਚ ਗੱਲਬਾਤ ਕਰਾਂਗੇ ਰਾਜੀਵ ਟੰਡਨ, ਜੋ ਕਿ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਰਾਸ਼ਟਰੀ ਚੇਅਰਮੈਨ ਨੇ, ਰਾਸ਼ਟਰੀ ਮੁਖੀ ਹੈ। ਕੀ ਕਹੋਗੇ ਤੁਸੀਂ ਕਿ ਜਿਸ ਤਰ੍ਹਾਂ ਮੰਦਿਰ ਦਾ ਉਦਘਾਟਨ ਜਿਹੜਾ ਹੋਣ ਜਾ ਰਿਹਾ, ਹਿੰਦੂ ਸਮਾਜ ਦੇ ਵਿੱਚ ਖੁਸ਼ੀ ਦੀ ਲਹਿਰ ਤਾਂ ਹੈ, ਕਿਤੇ ਨਾ ਕਿਤੇ ਸ਼ੰਕਰਾਚਾਰਿਆ ਨੇ ਵੀ ਆਪਣਾ ਗੁੱਸਾ ਜਿਹੜਾ ਜ਼ਾਹਿਰ ਕੀਤਾ, ਆਉਣ ਤੋਂ ਮਨਾ ਕੀਤਾ, ਔਰ ਦੂਸਰੇ ਪਾਸੇ ਇਹ ਵੀ ਜਿਹੜੀ ਗੱਲ ਉੱਠਦੀ ਪਈ ਹੈ ਕਿ ਠੀਕ ਇਲੈਕਸ਼ਨਾਂ ਤੋਂ ਪਹਿਲਾਂ ਹੀ ਇਹ ਉਦਘਾਟਨ ਜਿਹੜਾ ਕਿਉਂ ਕੀਤਾ ਜਾ ਰਿਹਾ?
ਪਹਿਲਾਂ ਤਾਂ ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਰੀ ਗੱਲਾਂ ਤੋਂ ਵਿਵਾਦਾਂ ਦਾ ਇੱਕੋ ਹੀ ਹੱਲ, ਜੈ ਸ਼੍ਰੀ ਰਾਮ। ਸਾਰਾ ਦੇਸ਼ ਖੁਸ਼ ਹੈ, ਸਾਰੇ ਰਾਮ ਭਗਤ ਖੁਸ਼ ਨੇ, ਸਾਰੇ ਸਨਾਤਨੀ ਖੁਸ਼ ਨੇ ਕਿ ਮੇਰੇ ਪ੍ਰਭੂ ਦਾ ਘਰ ਬਣਨ ਜਾ ਰਿਹਾ। ਅਯੋਧਿਆ ਵਿੱਚ ਮੇਰੇ ਪ੍ਰਭੂ ਦਾ ਘਰ ਬਣਨ ਜਾ ਰਿਹਾ। ਇਹ ਸਾਰਾ ਜਿੱਥੇ ਰਾਜੀਵ ਟੰਡਨ ਖੁਸ਼ ਹੈ, ਉੱਥੇ ਸੰਦੀਪ ਥਾਪਰ ਵੀ ਖੁਸ਼ ਹੈ, ਉੱਥੇ ਅਸ਼ਵਨੀ ਚੋਪੜਾ ਵੀ ਖੁਸ਼ ਹੈ, ਉੱਥੇ ਭਾਨੂ ਪ੍ਰਤਾਪ ਵੀ ਖੁਸ਼ ਹੈ, ਉੱਥੇ ਡਾਕਟਰ ਰਜਿੰਦਰ ਚੌਧਰੀ ਵੀ ਖੁਸ਼ ਹੈ, ਉੱਥੇ ਵਨੀਤ ਦੂਆ ਵੀ ਖੁਸ਼ ਹੈ, ਉੱਥੇ ਸਾਰੇ ਹੀ ਸਨਾਤਨੀ ਜਿਹੜੇ ਪ੍ਰਭੂ ਨੂੰ ਪਿਆਰ ਕਰਦੇ ਨੇ, ਜਿਹੜੇ ਪ੍ਰਭੂ ਸ਼੍ਰੀ ਰਾਮ ਜੀ ਨੂੰ ਪਿਆਰ ਕਰਦੇ ਨੇ, ਉਹ ਸਾਰੇ ਖੁਸ਼ੀਆਂ ਮਨਾ ਰਹੇ ਨੇ, ਤਨ ਮਨ ਧਨ ਦੇ ਨਾਲ ਦੀਵਾਲੀ ਮਨਾ ਰਹੇ ਨੇ। ਅੱਗੇ ਤਾਂ ਦੀਵਾਲੀ ਸਾਡੇ ਸਨਾਤਨ ਧਰਮ ਦੇ ਵਿੱਚ ਇੱਕ ਵਾਰੀ ਆਉਂਦੀ ਹੈ, ਜਦੋਂ ਪ੍ਰਭੂ ਸ਼੍ਰੀ ਰਾਮ ਜੀ ਬਨਵਾਸ ਕੱਟ ਕੇ ਆਪਣੇ ਘਰੇ ਵਾਪਸ ਆਉਂਦੇ ਨੇ। ਅੱਜ ਦੀਵਾਲੀ ਉਦੋਂ ਮਨਾਈ ਜਾ ਰਹੀ ਹੈ 22 ਜਨਵਰੀ ਨੂੰ, ਜਦੋਂ ਮੇਰੇ ਪ੍ਰਭੂ ਸ਼੍ਰੀ ਰਾਮ ਜੀ ਨੂੰ ਲੋਕੀ ਤਾਂ ਕਹਿੰਦੇ ਵੀ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਬਣਨ ਜਾ ਰਿਹਾ, ਅਸੀਂ ਲੋਕ ਤਾਂ ਕਹਿੰਦੇ ਮੇਰੇ ਪ੍ਰਭੂ ਜੀ ਦਾ ਘਰ ਬਣਨ ਜਾ ਰਿਹਾ। ਉਸ ਪ੍ਰਭੂ ਦਾ, ਉਸ ਸ੍ਰਿਸ਼ਟੀ ਦੇ ਮਾਲਕ ਦਾ, ਜਿਸ ਪ੍ਰਭੂ ਨੇ ਸਾਨੂੰ ਰਹਿਣ ਲਈ ਘਰ ਦਿੱਤਾ, ਉਸ ਪ੍ਰਭੂ ਦਾ ਜਿਹਨੇ ਸਾਨੂੰ ਖਾਣ ਲਈ ਅੰਨ ਦਿੱਤਾ, ਉਸ ਪ੍ਰਭੂ ਦਾ ਜਿਹਨੇ ਸਾਨੂੰ ਚਲਾਉਣ ਲਈ ਗੱਡੀਆਂ, ਕਾਰਾਂ, ਮੋਟਰਾਂ ਦਿੱਤੀਆਂ, ਉਸ ਪ੍ਰਭੂ ਦਾ ਘਰ ਬਣਨ ਜਾ ਰਿਹਾ। ਤੁਹਾਨੂੰ ਖੁਸ਼ੀ ਨਹੀਂ ਹੈ ਪੱਤਰਕਾਰ ਸਾਹਿਬ? ਤੁਹਾਨੂੰ ਖੁਸ਼ੀ ਹੈ ਜਾਂ ਨਹੀਂ ਹੈ? ਜਿਹੜਾ ਸਾਡਾ ਪ੍ਰਭੂ, ਜਿਹੜੇ ਪ੍ਰਭੂ ਸਾਡੇ ਸ਼੍ਰੀ ਰਾਮ ਟੈਂਟ ਵਿੱਚ ਰਹਿ ਰਹੇ ਸੀਗੇ, ਉਹਨਾਂ ਨੂੰ ਅੱਜ ਘਰ ਮਿਲਣ ਜਾ ਰਿਹਾ। ਜਿਸ ਘਰ 'ਚ ਮੈਂ ਰਹਿ ਰਿਹਾ ਸੀਮੈਂਟ ਪੱਥਰ ਦੇ ਨਾਲ, ਅੱਜ ਉਹੀ ਘਰ ਮੇਰੇ ਪ੍ਰਭੂ ਨੂੰ ਮਿਲਣ ਜਾ ਰਿਹਾ। ਕਿਉਂ ਨਾ ਖੁਸ਼ੀ ਮਨਾਵੇ ਸਾਡਾ ਸਾਰਾ ਦੇਸ਼, ਕਿਉਂ ਨਾ ਖੁਸ਼ੀ ਮਨਾਉਣ ਸਾਡੇ ਰਾਮ ਭਗਤ? ਦੱਸੋ ਨਾ, ਜਵਾਬ ਦਿਓ।
ਖੁਸ਼ੀ ਹੈ ਸਾਰਿਆਂ ਦੇ ਵਿੱਚ, ਕਿਉਂਕਿ 500 ਸਾਲ ਦਾ ਇੱਕ ਲੰਬਾ ਅਰਸਾ ਜਿਹੜਾ ਉਸ ਤੋਂ ਬਾਅਦ ਇਹ ਜਿਹੜਾ ਮੌਕਾ ਆਇਆ ਕਿ ਅੱਜ ਰਾਮ ਮੰਦਿਰ ਬਣ ਕੇ ਤਿਆਰ ਹੈ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਅਨਕੰਪਲੀਟ ਹੈ।
ਇੱਕੋ ਹੀ ਗੱਲ ਮੈਂ ਸਾਰਿਆਂ ਦੀ ਪੱਕੀ ਕਰਾਂਗਾ,
ਲੇਕਿਨ ਸਵਾਲ ਇਹ ਵੀ ਉੱਠਦਾ ਟੰਡਨ ਸਾਹਿਬ ਕਿ ਚਾਰੇ ਪੀਠਾਂ ਦੇ ਸ਼ੰਕਰਾਚਾਰਿਆ ਨੇ ਆਉਣ ਤੋਂ ਮਨਾ ਕੀਤਾ, ਉਸ ਦੇ ਪਿੱਛੇ ਕੀ ਕਾਰਨ ਸਮਝਦੇ ਹੋ?
ਇਹਨਾਂ ਸਭ ਦਾ ਇੱਕੋ ਇੱਕ ਜਵਾਬ ਹੈ, ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ, ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ, ਭਾਰਤ ਕੇ ਹਰ ਘਰ ਮੇਂ, ਭਾਰਤ ਕੇ ਹਰ ਘਰ ਮੇਂ ਭਗਵਾ ਲਹਿਰਾਏਂਗੇ, ਭਾਰਤ ਕੇ ਹਰ ਘਰ ਮੇਂ ਭਗਵਾ ਲਹਿਰਾਏਂਗੇ।
ਜਦੋਂ ਜਦੋਂ ਸਨਾਤਨ ਧਰਮ 'ਚ ਕੁਰੀਤੀਆਂ ਫੈਲੀਆਂ, ਉਦੋਂ ਉਦੋਂ ਸਾਡੇ ਇਹ ਸ਼ੰਕਰਾਚਾਰਿਆ, ਮੈਂ ਬਿਲਕੁਲ ਮਾਨ ਸਨਮਾਨ ਕਰਦਾ, ਪਰ ਸਨਾਤਨ ਧਰਮੀਆਂ ਦਾ ਸਵਾਲ ਵੀ ਹੈ, ਇਹ ਚੁੱਪ ਕਿਉਂ ਰਹਿੰਦੇ ਨੇ? ਜਦੋਂ ਫਿਲਮਾਂ ਦੇ ਵਿੱਚ ਸਾਡੀਆਂ ਧਰਮ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਉਦੋਂ ਇਹ ਸ਼ੰਕਰਾਚਾਰਿਆ ਚੁੱਪ ਕਿਉਂ ਰਹਿੰਦੇ ਨੇ? ਜਦੋਂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦੁਆਰਾ ਪੰਡਤ ਕੱਢ ਕੱਢ ਕੇ ਮਾਰ ਗਏ ਘਰਾਂ ਚੋਂ, ਉਦੋਂ ਇਹ ਸਾਡੇ ਸ਼ੰਕਰਾਚਾਰਿਆ ਚੁੱਪ ਕਿਉਂ ਰਹਿੰਦੇ ਨੇ? ਜਦੋਂ ਪੰਜਾਬ ਵਿੱਚ ਵੀ ਅੱਤਵਾਦ ਦਾ ਟਾਈਮ ਸੀ, ਪੰਜਾਬੀ ਹਿੰਦੂ ਨੂੰ ਮਾਰਿਆ ਜਾ ਰਿਹਾ ਚੁਣ ਚੁਣ ਕੇ, ਉਦੋਂ ਇਹ ਸ਼ੰਕਰਾਚਾਰਿਆ ਚੁੱਪ ਕਿਉਂ ਸੀਗੇ? ਜਦੋਂ ਅਸਾਮ ਦੇ ਵਿੱਚ, ਬੰਗਾਲ ਦੇ ਵਿੱਚ ਨਕਸਲਾਈਟਾਂ ਦੁਆਰਾ ਹਿੰਦੂਆਂ ਦਾ ਕਤਲ ਕੀਤਾ ਜਾ ਰਿਹਾ ਸੀ, ਉਦੋਂ ਇਹ ਸ਼ੰਕਰਾਚਾਰਿਆ ਜੀ ਚੁੱਪ ਕਿਉਂ ਸੀਗੇ? ਸਵਾਲ ਹੈ ਮੇਰਾ ਵੀ। ਅੱਜ ਅਗਰ ਮੇਰੇ ਪ੍ਰਭੂ ਨੂੰ ਘਰ ਮਿਲਣ ਜਾ ਰਿਹਾ ਤਾਂ ਆਪੱਤੀ ਕਿਉਂ? ਜਵਾਬ ਹੈ, ਸਵਾਲ ਪੁੱਛਿਆ ਜਾ ਰਿਹਾ, ਆਪੱਤੀ ਕਿਉਂ ਉਠਾਈ ਜਾ ਰਹੀ ਹੈ?
ਇਹ
ਅਨਕੰਪਲੀਟ ਕਿਹਾ ਜਾ ਰਿਹਾ, ਕਿਤੇ ਵੀ ਅਨਕੰਪਲੀਟ ਹੈ, ਕਿਉਂਕਿ ਪਹਿਲੋਂ ਹੀ
ਪਹਿਲਾਂ ਤਾਂ ਇਹ ਸ਼ੰਕਰਾਚਾਰਿਆ ਉਦੋਂ ਕਿੱਥੇ ਸੀ ਜਦੋਂ ਸੁਪਰੀਮ ਕੋਰਟ ਨੇ ਕਿਹਾ ਸੀਗਾ ਸ਼ਾਸਤਰਾਂ ਦੇ ਮੁਤਾਬਕ ਪ੍ਰਮਾਣ ਪੇਸ਼ ਕਰੋ? ਉਦੋਂ ਇਹ ਚਾਰੇ ਸ਼ੰਕਰਾਚਾਰਿਆ ਪ੍ਰਮਾਣ ਲੈ ਕੇ ਉੱਥੇ ਕਿਉਂ ਨਹੀਂ ਗਏ?
ਸਵਾਲ ਉਹ ਖਤਮ ਸਾਹਿਬ, ਜਦੋਂ congress ਨੇ ਸਵਾਲ ਉਠਾਏ ਸੀਗੇ ਵੀ ਰਾਮਾਇਣ ਤਾਂ ਇੱਕ ਕਾਲਪਨਿਕ ਕਹਾਣੀ ਹੈ, ਰਾਮ ਸੇਤੂ ਤਾਂ ਕਹਿੰਦੇ ਹੈ ਹੀ ਨਹੀਂ, ਕਿਤੇ ਜ਼ਿਕਰ ਹੀ ਹੈ ਨਹੀਂਗਾ, ਉਦੋਂ ਹੀ ਸਾਡੇ ਸ਼ੰਕਰਾਚਾਰਿਆ ਜੀ ਚੁੱਪ ਕਿਉਂ ਰਹੇ?
ਕਾਲਪਨਿਕ ਕਹਾਣੀ, ਰਾਮ ਸੇਤੂ ਹੈ ਹੀ ਨਹੀਂ। ਨਹੀਂ, ਉਸ ਵੇਲੇ ਜਿੱਲੇ ਸੁਪਰੀਮ ਕੋਰਟ ਨੇ ਕਿਹਾ ਵੀ ਸ਼ਾਸਤਰਾਂ ਦੇ ਮੁਤਾਬਕ ਜੇ ਕੋਈ ਤੁਹਾਡੇ ਕੋਲ ਤੱਥ ਹੈਗੇ ਆ ਤਾਂ ਤੁਸੀਂ ਦਿਓ, ਤੁਸੀਂ ਚਾਰੇ ਸ਼ੰਕਰਾਚਾਰਿਆ ਉਸ ਵੇਲੇ ਕਿਉਂ ਨਹੀਂ ਬੋਲੇ? ਤੁਸੀਂ ਕਿਉਂ ਨਹੀਂ ਗਏ ਸੁਪਰੀਮ ਕੋਰਟ ਗਵਾਹੀ ਦੇਣ ਲਈ? ਹਾਂ, ਅਸੀਂ ਉਸ ਬੰਦੇ ਦਾ ਸਨਮਾਨ ਕਰਦੇ ਹਾਂ, ਚਾਹੇ ਉਹ ਸ਼ੰਕਰਾਚਾਰਿਆ ਹੈ ਚਾਹੇ ਨਹੀਂ ਹੈ, ਰਾਮ ਭਦਰਾਚਾਰਿਆ ਜੀ, ਜਿਨ੍ਹਾਂ ਨੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਦੱਸਿਆ ਵੀ ਇੰਨੇ ਕਦਮ ਚੱਲ ਕੇ ਫਲਾਣੀ ਚੀਜ਼ ਆਏਗੀ, ਇੰਨਾ ਕਦਮ ਮੁੜੋਗੇ ਤੇ ਫਲਾਣੀ ਚੀਜ਼ ਆਏਗੀ, ਸ਼ਾਸਤਰਾਂ ਦੇ ਮੁਤਾਬਕ ਦੱਸੀ ਉਹਨਾਂ ਨੇ। ਤੇ ਫਿਰ ਤੁਸੀਂ ਅੱਜ ਵਿਰੋਧ ਕਰਨ ਵਾਲੇ ਦਾ ਹੱਕ ਹੀ ਨਹੀਂ ਰੱਖਦੇ। ਠੀਕ ਆ, ਤੁਸੀਂ ਸਾਡੇ ਲਈ ਸਨਮਾਨੀ ਹੋ, ਅਸੀਂ ਤੁਹਾਨੂੰ ਸਲਾਹ ਦੇਣ ਵਾਲੇ ਕੁਝ ਨਹੀਂ ਹੈ। ਤੁਸੀਂ ਸਾਨੂੰ ਚਲਾਓ, ਅਸੀਂ ਖੁਦ ਚਾਹੁੰਦੇ ਕਿ ਸਾਨੂੰ ਸਮਾਜ ਨੂੰ ਤੁਸੀਂ ਲੋਕ ਚਲਾਓ, ਪਰ ਤੁਸੀਂ ਚਲਾਉਂਦੇ ਨਹੀਂ। ਤੁਸੀਂ ਗੱਦੀਆਂ ਤੇ ਬੈਠੇ ਹੋ ਪਰ ਚਲਾ ਨਹੀਂ ਰਹੇ। ਨਾ ਤੁਸੀਂ ਸਾਡੇ ਕਦੀ ਪੰਜਾਬ ਦੇ ਵਿੱਚ ਮਸਲਾ ਹੱਲ ਕੀਤਾ ਹਿੰਦੂਆਂ ਦਾ, ਨਾ ਤੁਸੀਂ ਕਸ਼ਮੀਰ ਦਾ ਮਸਲਾ ਹੱਲ ਕੀਤਾ, ਨਾ ਤੁਸੀਂ ਅਸਾਮ ਦਾ ਮਸਲਾ ਹੱਲ ਕੀਤਾ, ਨਾ ਤੁਸੀਂ ਬੰਗਾਲ ਦਾ ਮਸਲਾ ਹੱਲ ਕੀਤਾ। ਤੁਸੀਂ ਹਿੰਦੂਆਂ ਲਈ ਬੋਲੇ ਕਦੋਂ? ਗਾਂ ਕੱਟ ਰਹੀ ਹੈ, ਤੁਸੀਂ ਨਹੀਂ ਬੋਲ ਰਹੇ। ਮੰਦਰਾਂ ਦੀਆਂ ਬੇਅਦਬੀਆਂ ਹੋ ਰਹੀਆਂ, ਤੁਸੀਂ ਨਹੀਂ ਬੋਲ ਰਹੇ।
ਮੰਦਿਰ ਬਣਨ ਤੋਂ ਪਹਿਲਾਂ ਕੰਟਰੋਵਰਸੀ ਨਾਲ ਇਹ ਮਸਲਾ ਜਿਹੜਾ ਸੀਗਾ ਵਿਵਾਦਿਤ ਸੀਗਾ। ਅੱਜ ਮੰਦਿਰ ਬਣ ਚੁੱਕਿਆ ਹੈ, ਤਾਰੀਖ ਤੈਅ ਹੋ ਚੁੱਕੀ ਹੈ, 22 ਤਰੀਕ ਨੂੰ ਇਸ ਦਾ ਉਦਘਾਟਨ ਹੈ, ਪ੍ਰਾਣ ਪ੍ਰਤਿਸ਼ਠਾ ਜਿਹੜੀ ਮੂਰਤੀ ਦੀ ਕੀਤੀ ਜਾਏਗੀ। ਅੱਜ ਸ਼ੰਕਰਾਚਾਰਿਆ ਨੇ ਮਨਾ ਕੀਤਾ ਤੇ ਅੱਜ ਵੀ ਕਿਤੇ ਨਾ ਕਿਤੇ ਚਰਚਾ ਦਾ ਵਿਸ਼ੇ ਹੈ ਜਿਹੜਾ, ਕਿਉਂ ਲੱਗਦਾ ਤੁਹਾਨੂੰ, ਕਾਰਨ ਕੀ ਸਮਝਦੇ ਹੋ? ਕਿਉਂਕਿ ਉਹਨਾਂ ਨੇ ਤਾਂ ਇਹ ਤਰਕ ਦਿੱਤਾ ਅਨਕੰਪਲੀਟ ਹੈ, ਉਸਦੀ ਬੇਅਦਬੀ ਹੋਏਗੀ,
ਉਹਦੇ ਵਿੱਚ ਅਨਕੰਪਲੀਟ ਨਹੀਂ ਹੈ। ਦੇਖੋ, ਇਹ ਮੰਦਰ ਹੈ, ਕਾਫੀ ਸਾਲਾਂ ਬਾਅਦ ਬਣ ਰਿਹਾ, ਇਹਦਾ ਨਿਰਮਾਣ ਕਦੀ ਖਤਮ ਹੀ ਨਹੀਂ ਹੋਣਾ। ਮੇਰੀ ਜ਼ਿੰਦਗੀ 'ਚ ਨਹੀਂ ਖਤਮ ਹੋਣਾ, ਪ੍ਰਧਾਨ ਜੀ ਦੀ ਜ਼ਿੰਦਗੀ 'ਚ ਨਹੀਂ ਖਤਮ ਹੋਣਾ, ਇਹ ਨਿਰਮਾਣ ਹੁੰਦਾ ਹੀ ਰਹਿਣਾ।
ਉਹਨਾਂ ਦਾ ਇਹ ਤਰਕ ਹੈ।
ਗਰਭ ਗ੍ਰਹਿ ਜਿਹੜੀ ਗੱਲ ਉਹ ਕਹਿ ਰਹੇ ਹੈ ਨਾ ਕਿ ਮੂਰਤੀ ਲੱਗ ਜੂਗੀ ਉੱਪਰ, ਗਰਭ ਗ੍ਰਹਿ ਕੰਪਲੀਟ ਹੋ ਗਿਆ, ਸੋਨੇ ਦੇ ਦਰਵਾਜ਼ੇ ਵੀ ਲੱਗ ਗਏ, ਸੋਨੇ ਦੀ ਦਿਓੜੀ ਵੀ ਲੱਗ ਗਈ। ਤੁਸੀਂ ਮੀਡੀਆ ਰਿਪੋਰਟ ਤੁਸੀਂ ਵੀ ਦੇਖਦੇ ਹੋਵੋਗੇ, ਮੈਂ ਵੀ ਦੇਖਦਾ, ਆਪਾਂ ਜਾਵਾਂਗੇ ਉੱਥੇ ਦੇਖਾਂਗੇ ਵੀ।
ਗਰਭ ਗ੍ਰਹਿ ਕੰਪਲੀਟ ਹੋ ਚੁੱਕਾ ਹੈ, ਜਿੱਥੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਉਹ ਗਰਭ ਗ੍ਰਹਿ ਪੂਰਾ ਹੋ ਚੁੱਕਾ ਹੈ। ਇਸ ਕਰਕੇ ਇਹਦੇ ਵਿੱਚ ਕੋਈ ਵਿਵਾਦ ਹੋਣਾ ਨਹੀਂ ਚਾਹੀਦਾ।
ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਟਾਈਮ ਰੱਖਿਆ ਗਿਆ ਹੈ, ਇਹ ਟਾਈਮ ਸ਼ੁਭ ਟਾਈਮ ਨਹੀਂ ਹੈ ਇੱਕ ਉਦਘਾਟਨ ਕਰਨ ਦੇ ਲਈ, ਸਿਰਫ ਔਰ ਸਿਰਫ ਉਸ ਦੇ ਵਿੱਚ 1.5 ਮਿੰਟ ਦਾ ਟਾਈਮ ਹੈ।
ਬਹੁਤ ਹੀ ਬਹੁਤ ਹੀ ਸਦੀਆਂ ਬਾਅਦ ਇਹ ਦੁਰਲਭ ਟਾਈਮ ਆਇਆ, ਸਿਰਫ ਔਰ ਸਿਰਫ 2.5 ਜਾਂ 3 ਮਿੰਟ ਦਾ ਟਾਈਮ ਹੈ, 7 ਮਿੰਟ ਦਾ ਟਾਈਮ ਹੈ, ਜਿਹੜਾ ਉਹ ਟਾਈਮ ਹੈ ਜਦੋਂ ਭਗਵਾਨ ਰਾਮ ਦਾ ਰਾਜ ਤਿਲਕ ਕੀਤਾ ਗਿਆ ਸੀ। ਸੇਮ ਨਕਸ਼ਤਰ, ਸੇਮ ਸਭ ਕੁਝ ਉਸ ਟਾਈਮ ਤੇ ਆ ਰਿਹਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਾਡੇ ਸ਼ਾਸਤਰਾਰਥ ਜਿਹੜੇ ਉਹ ਲੋਕ ਕਹਿ ਰਹੇ ਆ, ਅਸੀਂ ਉਹਨਾਂ ਦਾ ਹੀ ਅਨੁਸਰਣ ਕਰ ਰਹੇ ਹਾਂ, ਜੋ ਕਹਿ ਰਹੇ ਅਸੀਂ ਉਹਦਾ ਹੀ ਅਨੁਸਰਣ ਕਰ ਰਹੇ ਹਾਂ। ਇਸ ਕਰਕੇ ਉਹ ਟਾਈਮ ਤਾਂ ਹੈ। ਹਾਂ, ਹੋ ਸਕਦਾ ਕਿਸੇ ਰਾਜਨੀਤਿਕ ਪਾਰਟੀ ਨੂੰ ਜਾਂ ਕਿਸੇ ਇੱਕ ਗੁੱਟ ਨੂੰ ਇਹ ਸੂਟ ਨਾ ਕਰਦਾ ਹੋਵੇ, ਕਿਉਂਕਿ ਉਹਦੀਆਂ ਪ੍ਰਸਥਿਤੀਆਂ, ਉਹਦੀ ਸਥਿਤੀ ਉਹ ਨਹੀਂ ਹੈਗੀ ਕਿ ਜਿਹਦਾ ਫਾਇਦਾ ਉਠਾ ਸਕੇ।
ਰਾਜਨੀਤਿਕ ਪਾਰਟੀਆਂ ਦਾ ਜ਼ਿਕਰ ਕੀਤਾ, ਜਿਸਦਾ ਵਿਰੋਧੀਆਂ ਦਾ ਇਹ ਕਹਿਣਾ ਹੈ ਕਿ ਠੀਕ ਇਲੈਕਸ਼ਨਾਂ ਤੋਂ ਪਹਿਲਾਂ ਹੀ ਉਦਘਾਟਨ ਜਿਹੜਾ ਕਿਉਂ ਕੀਤਾ ਜਾ ਰਿਹਾ। ਖੈਰ ਚਲੋ ਹੋ ਰਿਹਾ ਹੈ। ਹਿੰਦੂਆਂ ਦੇ
ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ, ਇਲੈਕਸ਼ਨ ਤੋਂ ਪਹਿਲਾਂ ਕਿਉਂ ਨਹੀਂ, ਇਲੈਕਸ਼ਨ ਤੋਂ ਬਾਅਦ ਕਿਉਂ? ਅੱਜ ਤਾਂ ਮੋਦੀ ਦੀ ਸਰਕਾਰ ਨੇ ਪ੍ਰਭੂ ਦਾ ਘਰ ਬਣਾਉਣ ਦੇ ਵਿੱਚ, ਪ੍ਰਭੂ ਸ਼੍ਰੀ ਰਾਮ ਜੀ ਦਾ ਘਰ ਬਣਾਉਣ 'ਚ, ਮੰਦਿਰ ਬਣਾਉਣ ਦਾ ਮਾਰਗ ਪ੍ਰਸ਼ਸਤ ਕੀਤਾ। ਆਪਣੇ ਰਾਜ ਦੇ ਵਿੱਚ ਹੀ ਉਹ ਮੰਦਿਰ ਦਾ ਸ਼ੁਭਾਰੰਭ ਕਰ ਰਹੇ ਹੈ। ਕੱਲ੍ਹ ਨੂੰ ਖੁਦਾ ਨਾ ਖਾਸਤਾ ਸਰਕਾਰ ਨਾ ਰਵੇ, ਬਾਅਦ 'ਚ ਸ਼ੁਭਾਰੰਭ ਨਾ ਹੋ ਸਕਿਆ ਫੇਰ, ਤੇ ਦੂਜੀ ਸਰਕਾਰ ਆਈ ਉਹਨੇ ਨਾ ਕੀਤਾ ਫੇਰ, ਸਵਾਲ ਤਾਂ ਫਿਰ ਇਹ ਵੀ ਹੈ ਨਾ।
70 ਸਾਲ ਅਸੀਂ ਅੱਗੇ ਲਟਕਦੇ ਰਹੇ ਹਾਂ।
ਅਸੀਂ ਵੀ ਇੰਨਾ ਇੰਤਜ਼ਾਰ ਕੀਤਾ, 500 ਸਾਲ ਦਾ ਲੰਬਾ ਇੰਤਜ਼ਾਰ, ਅਗਰ ਕੋਈ ਸਾਡਾ ਸਰਕਾਰ, ਮੋਦੀ ਦੀ ਸਰਕਾਰ ਅਗਰ ਪੂਰਾ ਕਰ ਰਹੀ ਹੈ ਤਾਂ ਕਿਸੇ ਨੂੰ ਇਤਰਾਜ਼ ਕਿਉਂ?
ਅੱਜ ਸ਼ਿਵ ਸੈਨਾ ਪੰਜਾਬ ਕੀ bjp ਨੂੰ ਸਮਰਥਨ ਦਿੰਦੀ ਨਜ਼ਰ ਆ ਰਹੀ ਹੈ?
ਨਹੀਂ। ਅਗਰ ਸਨਾਤਨ ਧਰਮ ਨੂੰ congress ਨੇ ਸੰਭਾਲਿਆ ਹੁੰਦਾ, ਸਾਨੂੰ ਜਾਤ ਪਾਤ ਦੇ ਆਧਾਰ ਤੇ ਨਾ ਵੰਡਿਆ ਹੁੰਦਾ। ਮੈਂ ਦੂਜੀ ਗੱਲ ਕਿਉਂ, ਕਾਸ਼ੀ ਵਿਸ਼ਵਨਾਥ ਦਾ ਸੁੰਦਰੀਕਰਨ ਅਗਰ congress ਨੇ ਕੀਤਾ ਹੁੰਦਾ ਤਾਂ ਮੈਂ ਮੋਦੀ ਸਰਕਾਰ ਦਾ ਗੁਣਗਾਨ ਕਰਦਾ? ਕਰਦੇ ਜੀ, ਕਰਦੇ ਕਰਦੇ ਨਾ। ਅਗਰ ਹਰਿਦੁਆਰ ਚ ਮਾਂ ਗੰਗਾ ਜਿੱਥੇ ਵਿਰਾਜਮਾਨ ਆ, ਲੋਕੀ ਦੂਰੋਂ ਦੂਰੋਂ ਆ ਕੇ ਆਪਣੇ ਪਾਪ ਧੋਣ ਆਉਂਦੇ ਨੇ, ਡੁਬਕੀ ਲਗਾਉਣ ਆਉਂਦੇ ਗੰਗਾ ਜੀ ਵਿੱਚ, ਅਗਰ ਉਹਦਾ ਉਤਥਾਨ ਕੀਤਾ ਹੁੰਦਾ, ਸੁੰਦਰੀਕਰਨ ਕੀਤਾ ਹੁੰਦਾ congress ਦਾ, ਮੈਂ congress ਦਾ ਗੁਣਗਾਨ ਕਰਦਾ ਜਾਂ ਨਾ ਕਰਦਾ? ਅਗਰ ਮੋਦੀ ਸਰਕਾਰ ਨੇ ਉਹਨਾਂ ਦਾ ਸੁੰਦਰੀਕਰਨ ਕੀਤਾ ਤੇ ਮੈਂ ਉਹਨਾਂ ਦਾ ਗੁਣਗਾਨ ਕਿਉਂ ਨਾ ਕਰਾਂ? ਅਗਰ ਮੇਰੇ ਪ੍ਰਭੂ ਸ਼੍ਰੀ ਰਾਮ ਜੀ ਦਾ ਘਰ ਅਯੋਧਿਆ 'ਚ ਬਣਨ ਜਾ ਰਿਹਾ ਤਾਂ ਮੋਦੀ ਸਰਕਾਰ ਦਾ ਮੈਂ ਗੁਣਗਾਨ ਕਰਾਂ, ਕਿਉਂ ਨਾ ਕਰਾਂ? ਕਿਉਂ ਨਾ ਜੈ ਜੈਕਾਰ ਕਰਾਂ? ਕਰਾਂਗੇ ਜੀ, ਕਰਾਂਗੇ।
ਬਾਂਕੇ ਬਿਹਾਰੀ ਮੰਦਿਰ, ਬਾਂਕੇ ਬਿਹਾਰੀ ਜੀ ਦੇ ਜਨਮ ਜਿਹੜਾ ਮਥੁਰਾ ਦੇ ਵਿੱਚ ਈਦਗਾਹ ਸਾਨੂੰ ਵਾਪਸ ਦਵਾਈ ਹੁੰਦੀ, ਜਿੱਥੇ ਜਿਹੜੀ ਸਾਡੀ ਭਗਵਾਨ ਦੀ ਭੂਮੀ ਸੀ, ਜਿਹੜੀ ਭਗਵਾਨ ਦੇ ਜਨਮ ਭੂਮੀ ਦੇ ਨਾਲ ਈਦਗਾਹ ਬਣਾਈ ਗਈ ਹੈ ਕਬਜ਼ਾ ਕਰਕੇ, ਉਹ ਸਾਨੂੰ ਵਾਪਸ ਦਵਾਈ ਹੁੰਦੀ, ਅਸੀਂ ਕਿਉਂ ਨਾ ਕਰਦੇ congress ਦਾ?
ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸੈਲੀਬ੍ਰੇਟ ਹੈ ਜਿਹੜਾ ਕੀਤਾ ਜਾਏਗਾ ਇਸ ਉਦਘਾਟਨ ਨੂੰ ਲੈ ਕੇ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ, ਅੱਗੇ ਸਾਲ 'ਚ ਇੱਕ ਵਾਰੀ ਦੀਵਾਲੀ ਆਉਂਦੀ ਹੈ, ਇਸ ਵਾਰੀ ਦੋ ਵਾਰੀ ਆ ਰਹੀ ਹੈ। ਜਿੱਥੇ ਸਾਰਾ ਦੇਸ਼ 22 ਜਨਵਰੀ ਨੂੰ ਦੀਵਾਲੀ ਮਨਾ ਰਿਹਾ, ਉੱਦਾਂ ਹੀ ਸਾਡੇ ਲੁਧਿਆਣੇ ਦੇ ਸਨਾਤਨੀ, ਪੰਜਾਬ ਦੇ ਪੰਜਾਬੀ ਹਿੰਦੂ ਮੈਂ ਕਹਾਂਗਾ, ਦੀਵਾਲੀ ਮਨਾ ਰਹੇ 22 ਜਨਵਰੀ ਨੂੰ। ਉੱਥੇ ਹੀ 17 ਜਨਵਰੀ ਨੂੰ ਪ੍ਰਭੂ ਸ਼੍ਰੀ ਰਾਮ ਯਾਤਰਾ ਕੱਢ ਰਹੇ ਨੇ।
ਪ੍ਰਭੂ ਸ਼੍ਰੀ ਰਾਮ ਜੀ ਨੂੰ ਲੈ ਕੇ ਨਗਰ ਭ੍ਰਮਣ ਕਰਾਂਗੇ ਤੇ ਇੱਕੋ ਇੱਕ ਜ਼ਿਆਦਾ ਉਦਘੋਸ਼ ਹੋਏਗਾ, ਜੈ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਉਹ ਯਾਤਰਾ ਦਾ ਰੂਟ ਕੀ ਹੋਏਗਾ ਤੇ ਸਮਾਪਨ ਉਹਦਾ ਕਿੱਥੇ ਹੋਏਗਾ?
ਬਿਲਕੁਲ ਮਾਂ ਵੈਸ਼ਨੋ ਮੰਦਿਰ ਨਜ਼ਦੀਕ 3 ਨੰਬਰ ਪੁਲਿਸ ਸਟੇਸ਼ਨ ਤੋਂ ਲੈ ਕੇ ਚੋੜਾ ਬਾਜ਼ਾਰ ਹੁੰਦਾ ਆ, ਘੰਟਾ ਘਰ, ਘੰਟਾ ਘਰ ਤੋਂ ਲੈ ਕੇ ਸ਼੍ਰੀ ਰਾਮਲੀਲਾ ਗਰਾਊਂਡ ਗ੍ਰਹਿਸਤੀ ਮੈਦਾਨ ਦੇ ਵਿੱਚ ਹਨੂੰਮਾਨ ਮੰਦਿਰ ਜੀ, ਉੱਥੇ ਜਾ ਕੇ ਸਮਾਪਨ ਹੋਏਗਾ। ਬਿਲਕੁਲ ਇੱਕੋ ਇੱਕ ਗੱਲ ਮੈਂ ਫੇਰ ਕਹਿ ਰਿਹਾ, ਅਗਰ ਇਹਦਾ ਹੀ ਸਾਡੇ ਸਨਾਤਨ ਧਰਮ ਦੇ ਤੀਰਥ ਸਥਾਨਾਂ ਦਾ ਸੌਂਦਰਯਕਰਨ ਵਿਪਕਸ਼ੀ ਪਾਰਟੀਆਂ ਦੁਆਰਾ ਕੀਤਾ ਹੁੰਦਾ, ਅਸੀਂ ਉਹਨਾਂ ਦਾ ਵੀ ਜੈ ਜੈਕਾਰ ਕਰਦੇ। ਅਗਰ ਮੋਦੀ ਸਰਕਾਰ ਨੇ ਸਾਡੇ ਮੰਦਿਰਾਂ ਦਾ, ਸਾਡੇ ਤੀਰਥ ਸਥਾਨਾਂ ਦਾ ਸੌਂਦਰਯਕਰਨ ਕੀਤਾ, ਤਾਂ ਅਸੀਂ ਉਹਨਾਂ ਦੀ ਜੈ ਜੈਕਾਰ ਕਿਉਂ ਨਾ ਕਰੀਏ? ਅਸੀਂ ਸਾਫ਼ ਕਹਿ ਰਹੇ ਹਾਂ, ਲੋਕ ਕਹਿੰਦੇ ਨੇ ਵੀ ਤੁਸੀਂ ਮੋਦੀ ਸਰਕਾਰ ਦਾ ਪੱਖ ਲੈ ਰਹੇ ਹੋ, ਭਾਜਪਾ ਦਾ ਪੱਖ ਲੈ ਰਹੇ ਹੋ। ਮੈਂ ਤਾਂ ਸਾਫ਼ ਕਹਿੰਦਾ, ਅਗਰ ਮੇਰੇ ਪ੍ਰਭੂ ਦਾ ਘਰ ਕਿਸੇ ਸਰਕਾਰ ਨੇ ਬਣਾਇਆ ਤਾਂ ਸਾਡੇ ਸਨਾਤਨ ਧਰਮ ਦੇ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਖੁੱਲ੍ਹ ਕੇ ਉਹਨਾਂ ਪਾਰਟੀਆਂ ਦਾ ਸਮਰਥਨ ਕਰਨ ਤੇ ਉਹਨਾਂ ਦੀ ਖੁੱਲ੍ਹ ਕੇ ਬਹੁਮਤ ਨਾਲ, ਭਾਰੀ ਬਹੁਮਤ ਨਾਲ ਸਰਕਾਰ ਬਣਾਉਣ।
ਪਰ ਕੰਟਰੋਵਰਸੀ ਕਿਉਂ ਲਗਾਤਾਰ ਰਾਮ ਮੰਦਿਰ ਦੇ ਨਾਲ ਹੀ ਕਿਉਂ ਜੁੜੀ ਰਹਿੰਦੀ ਹੈ? ਹੁਣ ਵੀ ਜੁੜੀ ਹੋਈ ਹੈ, ਉਦਘਾਟਨ ਨੂੰ ਲੈ ਕੇ ਜੁੜੀ ਹੋਈ ਹੈ।
ਦੇਖੋ, ਕੰਟਰੋਵਰਸੀ ਕਰਨ ਵਾਲਿਆਂ ਨੇ ਕੰਟਰੋਵਰਸੀ ਕਰਨੀ, ਪਰ ਅੱਜ ਸਨਾਤਨ ਧਰਮ ਦੇ ਵਿੱਚ ਕੀ ਮੈਸੇਜ ਆ ਰਿਹਾ? ਸਜਾ ਦੋ ਦੇਸ਼ ਕੋ ਇਤਨਾ ਮੇਰੇ ਭਗਵਾਨ ਆਏ। ਇਸ ਕਰਕੇ ਸਦੀ ਦੀ ਸਭ ਤੋਂ ਵੱਡੀ ਦੀਵਾਲੀ, ਇਹ ਸਦੀ ਦੀ ਸਭ ਤੋਂ ਵੱਡੀ ਦੀਵਾਲੀ ਹੋਣ ਜਾ ਰਹੀ ਹੈ, ਜਿਹਦੇ ਸਾਖੀ ਅਸੀਂ ਲੋਕ ਬਣਾਂਗੇ। ਜਦੋਂ ਭਗਵਾਨ ਅਯੋਧਿਆ ਦੇ ਵਿੱਚ ਬਨਵਾਸ ਕੱਟ ਕੇ ਆਏ ਸੀ ਤਾਂ ਕੋਈ ਦੇਵਤਾ ਪੇੜ ਬਣ ਕੇ ਖੜਾ ਸੀ, ਕੋਈ ਕੁਛ ਬਣ ਕੇ ਖੜਾ ਸੀ, ਕੋਈ ਬੈਲ ਬਣ ਕੇ ਖੜਾ ਸੀ, ਕੋਈ ਕੁਛ। ਅੱਜ ਅਸੀਂ ਉਹ ਭਾਗਿਆਸ਼ਾਲੀ ਲੋਕ ਹੈ।
ਉਹ ਵੀ ਭਾਗਿਆਸ਼ਾਲੀ ਆ, ਸਾਡੇ ਪੂਰਵਜਾਂ ਤੇ ਨਾ ਮੁਗਲਾਂ ਦੇ ਰਾਜ 'ਚ ਮੰਦਿਰ ਟੁੱਟਦੇ ਦੇਖੇ ਆ। ਅਸੀਂ ਭਾਗਿਆਸ਼ਾਲੀ ਉਹ ਆ, ਅਸੀਂ ਮੰਦਿਰ ਆਪਣੀ ਅੱਖਾਂ ਦੇ ਸਾਹਮਣੇ ਬਣਦੇ ਦੇਖ ਰਹੇ, ਪ੍ਰਭੂ ਦਾ ਘਰ ਬਣਦੇ ਦੇਖ ਰਹੇ ਆ।
ਮਨੁੱਖ ਰੂਪ ਦੇ ਵਿੱਚ, ਮਨੁੱਖ ਰੂਪ ਦੇ ਵਿੱਚ ਅਸੀਂ ਉਹਨਾਂ ਨੂੰ ਬੰਨ੍ਹਦੇ, ਮਨੁੱਖ ਰੂਪ ਦੇ ਵਿੱਚ ਅਸੀਂ ਸਾਰੇ ਲੋਕ ਭਾਗਿਆਸ਼ਾਲੀ ਹੈ ਕਿ ਅਸੀਂ ਉਹ ਮਨੁੱਖ ਰੂਪ ਦੇ ਵਿੱਚ ਉਹਨਾਂ ਦਾ ਮੰਦਿਰ ਬਣਦਾ ਔਰ ਪ੍ਰਭੂ ਦਾ ਆਗਮਨ ਦੇ।
ਬੜੇ ਬੜੇ ਬਿਜ਼ਨਸ ਟਾਈਕੂਨ, ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਨੇ, ਜਿਸ ਤਰ੍ਹਾਂ ਅਡਾਨੀ ਹੋ ਗਏ, ਅੰਬਾਨੀ ਹੋ ਗਏ, ਜਿਸ ਤਰ੍ਹਾਂ ਅੰਬਾਨੀ ਨੇ ਵੀ ਹੁਣ 300 ਕੁਝ ਕਿੱਲੋ ਜਿਹੜਾ ਸੋਨਾ ਦਿੱਤਾ ਹੈ, ਤਿੰਨ ਮੁਕਟ ਦਿੱਤੇ ਹੈਗੇ ਨੇ। ਬੜਾ ਉੱਥੇ ਜਿਹੜੇ ਚਾਹਵਾਨ ਸੱਜਣ ਨੇ ਉਹ ਆਪਣਾ ਦਾਨ ਆ ਜਿਹੜਾ ਆਪਣੀ ਸ਼ਮਤਾ ਅਨੁਸਾਰ ਜਿਹੜਾ ਕਰ ਰਹੇ ਹੈਗੇ ਨੇ।
ਹਾਂਜੀ, ਸੁਭਾਗਿਆਸ਼ਾਲੀ ਨੇ ਉਹ ਲੋਕ, ਉਹਨਾਂ ਨੂੰ ਮੌਕਾ ਮਿਲਿਆ ਪ੍ਰਭੂ ਦੀ ਸੇਵਾ ਕਰਨ ਦਾ।
ਕਿਵੇਂ
ਤੁਸੀਂ ਦੇਖੋ, ਮੈਂ ਤੁਹਾਨੂੰ ਲੁਧਿਆਣੇ ਸ਼ਹਿਰ ਦੀ ਖੂਬਸੂਰਤੀ ਦੀ ਗੱਲ ਕਰਾਂਗਾ। ਤੁਸੀਂ ਕਹਿੰਦੇ ਹੋ ਵਿਪਕਸ਼ੀ ਦਾ ਵਿਰੋਧ, ਵਿਪਕਸ਼ੀ ਦਲ ਵਿਰੋਧ ਕਰ ਰਹੇ ਨੇ। ਮੈਂ ਤੁਹਾਨੂੰ ਲੁਧਿਆਣੇ ਸ਼ਹਿਰ ਦੀ ਖੂਬਸੂਰਤੀ ਗੱਲ ਕਰਾਂਗਾ। ਵਿਪਕਸ਼ੀ ਦਲ ਕੀ ਕਹਿ ਰਿਹਾ? ਪ੍ਰਭੂ ਸ਼੍ਰੀ ਰਾਮ ਜੀ ਦੀ ਯਾਤਰਾ ਨਿਕਲ ਰਹੀ ਹੈ, ਵੀ ਅਸੀਂ ਸੁਭਾਗਿਆਸ਼ਾਲੀ ਹੋਵਾਂਗੇ, ਉਸ ਯਾਤਰਾ ਦੇ ਵਿੱਚ ਅਸੀਂ ਹਿੱਸਾ ਲਾਂਗੇ। ਸਾਨੂੰ ਵਿਪਕਸ਼ੀ ਦਲ ਦੇ ਲੋਕ ਕਹਿ ਰਹੇ ਨੇ ਵੀ ਅਸੀਂ ਪ੍ਰਭੂ ਤੋਂ ਸਾਨੂੰ ਅਲੱਗ ਕਿਉਂ ਕਰਦੇ? ਅਸੀਂ ਇੱਕ ਲੀਡਰ ਨੂੰ ਫੋਨ ਮਾਰਿਆ ਵਿਪਕਸ਼ੀ ਦਲ ਦੇ ਨੂੰ, ਇੱਦਾਂ ਕਹਾਂਗੇ ਸੱਤਾ ਦਲ ਨਹੀਂ, ਵਿਪਕਸ਼ੀ ਦਲ ਦੇ ਲੋਕ ਨੂੰ ਫੋਨ ਮਾਰਿਆ। ਉਹ ਕਹਿੰਦਾ ਤੁਸੀਂ ਪ੍ਰਭੂ ਰਾਮ ਦੇ ਨਾਲ ਸਾਨੂੰ ਦੂਰ ਕਰਨਾ ਚਾਹੁੰਦੇ ਹੋ ਗੱਲ ਕਰਕੇ।
ਅਸੀਂ ਉਹਨਾਂ ਦੇ ਵੰਸ਼ਜ ਹੈ।
ਅਸੀਂ ਉਹਨਾਂ ਦੇ ਵੰਸ਼ਜ ਹਾਂ।
ਸਾਡੇ ਇੱਥੇ ਲੋਕਲ MLA ਨਾਲ ਗੱਲ ਹੋਈ, ਜਿਹੜੇ ਪਹਿਲਾਂ MLA ਰਹਿ ਚੁੱਕੇ ਉਹਨਾਂ ਨਾਲ ਵੀ ਗੱਲ ਹੋਈ, ਉਹ ਇੱਕੋ ਹੀ ਗੱਲ ਕਹਿੰਦੇ ਵੀ ਤੁਸੀਂ ਸਾਨੂੰ ਪ੍ਰਭੂ ਤੋਂ ਦੂਰ ਕਰ ਰਹੇ ਹੋ, ਪ੍ਰਭੂ ਸ਼੍ਰੀ ਰਾਮ ਜੀ ਤੋਂ ਦੂਰ ਕਰ ਰਹੇ ਹੋ, ਅਸੀਂ ਉਹਨਾਂ ਦੇ ਵੰਸ਼ਜ ਹਾਂ, ਸਾਡੀ ਪਹਿਲਾਂ ਜ਼ਿੰਮੇਵਾਰੀ ਸਾਡੀ ਉਹਨਾਂ ਦੇ ਪ੍ਰਤੀ ਹੈ।
ਜ਼ਰੂਰ ਆਵਾਂਗੇ।
ਸਵਾਲ ਸਮਝੋ ਫਿਰ ਇੱਕ ਗੱਲ, ਹਰ ਸਨਾਤਨੀ ਧਰਮ ਦੇ ਵਿੱਚ ਦਿਲ 'ਚ ਖੁਸ਼ੀ ਦੀ ਲਹਿਰ ਹੈ, ਹਰ ਸਨਾਤਨੀ ਚਾਹੁੰਦਾ ਵੀ ਮੇਰੇ ਪ੍ਰਭੂ ਦਾ ਘਰ ਬਣੇ।
ਵਿਪਕਸ਼ੀ ਵੀ ਸਨਾਤਨੀਆਂ ਦੇ ਦਿਲ ਚੋਂ ਕਿੱਦਾਂ ਪ੍ਰਭੂ ਨੂੰ ਕੱਢ ਸਕਦੇ? ਮਿਥਲਾ ਤੋਂ, ਮਿਥਲਾ ਦੇ ਵਿੱਚ ਦੋ ਸ਼ਹਿਰ ਆਉਂਦੇ ਆ, ਇੱਕ ਸੀਤਾਮੜ੍ਹੀ ਬਿਹਾਰ 'ਚ, ਇੱਕ ਜਨਕਪੁਰ ਨੇਪਾਲ 'ਚ। ਦੋਨੋਂ ਜਗ੍ਹਾ ਤੋਂ ਪ੍ਰਭੂ ਦੀ ਸਸੁਰਾਲ ਤੋਂ ਪ੍ਰਭੂ ਲਈ ਔਰ ਸੀਤਾ ਮਾਤਾ ਲਈ ਜੇਵਰ ਆਏ ਆ। ਪ੍ਰਭੂ ਲਈ ਕਈ ਟਰੱਕ ਉਹਨਾਂ ਨੇ ਵਿਅੰਜਨ ਭੇਜੇ ਆ ਜਿਹੜੇ ਅਯੋਧਿਆ ਪਹੁੰਚ ਚੁੱਕੇ ਆ। ਉਸ ਤੋਂ ਬਾਅਦ ਪ੍ਰਭੂ ਦੇ ਨਨਿਹਾਲ ਤੋਂ ਜਿਹੜੀ ਨਾਨਕੀ ਛੱਕ ਹੁੰਦੀ ਹੈ ਨਾ, ਉਹ ਵੀ ਆ ਰਹੀ ਹੈ।
ਤੁਹਾਨੂੰ ਸਾਨੂੰ ਦੁੱਖ ਦੀ ਗੱਲ, ਅਸੀਂ ਤਾਂ ਇੱਕੋ ਗੱਲ ਕਹਿ ਰਹੇ ਹਾਂ, ਹੁਣ ਅਸੀਂ ਪੋਸਟਾਂ ਵੀ ਪਾ ਰਹੇ, ਸਾਡੇ ਲੋਕ ਵੀ ਪੋਸਟਾਂ ਪਾ ਰਹੇ, ਪੰਜਾਬ ਦੇ ਲੋਕ ਪੋਸਟਾਂ ਪਾ ਰਹੇ ਆ, ਅਯੋਧਿਆ ਕੇ ਸਮਾਨ ਮੇ ਪੰਜਾਬੀ ਹਿੰਦੂ ਮੈਦਾਨ ਮੇ। ਦੇਖੋ ਇੱਕ ਨਵਾਂ ਨਾਰਾ ਪੰਜਾਬ ਦੇ ਲੋਕਾਂ ਨੇ, ਸਨਾਤਨ ਧਰਮ ਦੇ ਲੋਕਾਂ ਨੇ ਦਿੱਤਾ ਵੀ ਅਯੋਧਿਆ ਕੇ ਸਮਾਨ ਮੇ ਪੰਜਾਬੀ ਹਿੰਦੂ ਮੈਦਾਨ ਮੇ।
ਪੰਜਾਬੀ ਹਿੰਦੂ ਮੈਦਾਨ ਮੇਂ।
ਪੰਜਾਬ ਦੀ ਗੱਲ ਕਰਦੇ ਜ਼ਿਆਦਾ ਦੂਰ ਕਿਉਂ ਜਾਂਦੇ ਹਾਂ, patiala ਦੇ ਨਾਲ ਬਿਲਕੁਲ ਇੱਕ ਏਰੀਆ ਪੈਂਦਾ ਜਿੱਥੇ ਮਾਂ ਸੀਤਾ ਦਾ ਜਨਮ ਹੋਇਆ, ਉਸ ਸਥਾਨ ਨੂੰ ਕਿਸੇ ਨੇ ਸੰਭਾਲਿਆ? ਦੱਸੋ ਨਾ, ਕਿਉਂ ਨਾ ਹਿੰਦੂ
ਲਕਸ਼ਮਣ ਜੀ ਦੀ ਸਸੁਰਾਲ ਪੰਜਾਬ 'ਚ।
ਲਕਸ਼ਮਣ ਜੀ ਦੇ ਸਸੁਰਾਲ ਪੰਜਾਬ 'ਚ, ਪਾਂਡਵਾਂ ਦੇ ਕਈ ਮੰਦਿਰ ਪੰਜਾਬ 'ਚ, ਕਿਆ ਉਹਨਾਂ ਤੀਰਥ ਸਥਾਨਾਂ ਨੂੰ ਕਿਸੇ ਸਰਕਾਰ ਨੇ ਸੰਭਾਲਿਆ? ਕਿਉਂ ਨਾ ਹਿੰਦੂ ਰੋਸ਼ ਕਰੇ, ਕਿਉਂ ਨਾ ਹਿੰਦੂ ਆਪਣੀ ਗੱਲ ਕਰੇ, ਕਿਉਂ ਨਾ ਹਿੰਦੂ ਕਵੇ? ਇੱਕ ਸਵਾਲ ਉੱਠਿਆ ਸੀ ਨਾ ਪਿੱਛੇ ਵੀ ਪੰਜਾਬ ਕਾ ਮੁੱਖ ਮੰਤਰੀ ਅਗਰ ਹਿੰਦੂ ਹੋਤਾ।
ਨਹੀਂ ਫਿਰ ਚਲੋ ਸਰਕਾਰਾਂ ਨੇ ਨਹੀਂ ਸੰਭਾਲਿਆ, ਸ਼ਿਵ ਸੈਨਾ ਪੰਜਾਬ ਕੁਛ ਇਨੀਸ਼ੀਏਟਿਵ ਲਵੇ ਜਾਂ ਲੋਕਾਂ ਸਹਿਯੋਗ ਦੇ ਨਾਲ ਉੱਥੇ ਤੁਸੀਂ ਕਰ ਸਕਦੇ ਹੋ ਉਸ ਦਾ ਜਿਹੜਾ।
ਬਿਲਕੁਲ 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 ਸਾਰੇ ਸਰ ਇੱਕ ਮਿੰਟ, ਸ਼ਿਵ ਸੈਨਾ ਪੰਜਾਬ ਦਾ ਇਨੀਸ਼ੀਏਟਿਵ ਦਾ ਗੱਲ ਦੱਸੀਏ ਤੁਹਾਨੂੰ। ਸ਼ਿਵ ਸੈਨਾ ਪੰਜਾਬ ਦਾ ਇਨੀਸ਼ੀਏਟਿਵ ਇਹ ਹੈ ਵੀ ਗਊ ਮਾਤਾ ਸੜਕਾਂ ਤੇ ਰੁਲ ਰਹੀ ਸੀ, ਲੋਕ ਛੱਡ ਜਾਂਦੇ ਸੀ। ਸ਼ਿਵ ਸੈਨਾ ਪੰਜਾਬ ਨੇ ਕੁਝ ਸਾਲ ਪਹਿਲਾਂ ਇਨੀਸ਼ੀਏਟਿਵ ਲਿੱਤਾ, ਦੇਖੋ ਗਊ ਮਾਤਾ ਦਾ ਪੂਜਨ ਸ਼ੁਰੂ ਹੋਇਆ, ਸਰਕਾਰਾਂ ਨੂੰ ਮਜਬੂਰ ਹੋ ਕੇ ਜਗ੍ਹਾ ਦੇਣੀਆਂ ਪਈਆਂ, ਜਗ੍ਹਾ ਦੇਣੀਆਂ ਪਈਆਂ। ਉਸ ਤੋਂ ਬਾਅਦ ਸ਼ਿਵ ਸੈਨਾ ਪੰਜਾਬ ਨੇ 2016 ਚ ਮੁੱਦਾ ਚੱਕਿਆ ਸੀ, ਪੰਜਾਬ ਕਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ? ਉਹਦਾ ਅਸਰ ਇਹ ਹੋਇਆ ਕਿ ਪੰਜਾਬ ਦੇ ਵਿੱਚ ਨਵੀਆਂ ਸੱਤਾਰੂੜ ਜਿਨ੍ਹਾਂ ਨੇ ਸੱਤਾ ਲੈਣੀ ਸੀਗੀ, ਉਹਨਾਂ ਨੂੰ ਆਪਣੇ ਡਿਪਟੀ ਚੀਫ ਮਿਨਿਸਟਰ ਹਿੰਦੂ ਘੋਸ਼ਿਤ ਕਰਨੇ ਪਏ।
ਚਲੋ ਹੁਣ ਪੋਲੀਟੀਕਲ 'ਚ ਨਹੀਂ ਜਾਂਦੇ, ਕਿ ਖੁਸ਼ੀ ਦਾ ਮੌਕਾ ਹੈ, ਰਾਮ ਮੰਦਿਰ ਦਾ ਜਿਹੜਾ ਹੁਣ 22 ਤਰੀਕ ਨੂੰ ਜਿਹੜਾ ਹੈਗਾ ਪੂਜਨ ਹੋ ਰਿਹਾ ਉੱਥੇ ਤੇ ਉਸ ਤੋਂ ਬਾਅਦ ਉਦਘਾਟਨ ਜਿਹੜਾ ਹੋ ਰਿਹਾ, ਬੜੀ ਬੜੀ ਦੂਰੋਂ ਲੋਕ ਜਿਹੜੇ ਚੱਲ ਕੇ ਆ ਰਹੇ ਨੇ। ਕੀ ਸਮਝਦੇ ਹੋ ਕਿ ਦੇਸ਼ ਵਾਸੀਆਂ ਵਾਸਤੇ ਇੱਕ ਵੱਡਾ ਤੋਹਫ਼ਾ ਤਾਂ ਹੈ ਇਸ ਚੀਜ਼ ਨੂੰ ਲੈ ਕੇ ਕਿ 500 ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋਇਆ?
ਤੁਸੀਂ ਇੱਕ ਗੱਲ ਦੇਖੋ, ਜੋ ਦਾ ਸੁਪਰੀਮ ਕੋਰਟ ਨੇ ਘੋਸ਼ਣਾ ਕੀਤੀ ਹੈ ਵੀ ਅਯੋਧਿਆ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਬਣ ਸਕਦਾ, ਪ੍ਰਭੂ ਸ਼੍ਰੀ ਰਾਮ ਜੀ ਦਾ ਘਰ ਬਣ ਸਕਦਾ, ਉਦੋਂ ਦਾ ਭਾਰਤ ਤਰੱਕੀ ਕਰ ਰਿਹਾ।
ਜਦੋਂ ਭਾਰਤ ਹਿੰਦੂ ਰਾਸ਼ਟਰ ਦੀ ਘੋਸ਼ਣਾ ਹੋ ਗਈ, ਜਿਸ ਦਿਨ ਭਾਰਤ ਦੀ ਹਿੰਦੂ ਰਾਸ਼ਟਰ ਦੀ ਘੋਸ਼ਣਾ ਹੋ ਗਈ, ਉਸੇ ਦਿਨ ਭਾਰਤ ਵਿਸ਼ਵ ਦੀ ਸ਼ਕਤੀ ਨੰਬਰ 1 ਬਣ ਕੇ ਉੱਭਰੇਗਾ। ਫਿਰ ਕਹਿ ਰਹੇ ਹਾਂ, ਭਾਰਤ ਹਿੰਦੂ ਰਾਸ਼ਟਰ ਜਿਸ ਦਿਨ ਬਣ ਕੇ ਘੋਸ਼ਿਤ ਹੋ ਗਿਆ, ਉਸ ਦਿਨ ਭਾਰਤ ਵਿਸ਼ਵ ਦੀ ਨੰਬਰ 1 ਸ਼ਕਤੀ ਬਣ ਕੇ ਉੱਭਰੇਗਾ। ਇਹ ਸਾਡੇ ਪ੍ਰਭੂ ਦਾ ਆਸ਼ੀਰਵਾਦ ਹੀ ਹੈ।
ਪਰ ਕਾਫੀ ਲੋਕਾਂ ਦੇ ਹਿੰਦੂ ਰਾਸ਼ਟਰ ਨੂੰ ਲੈ ਕੇ ਬਿਆਨ ਆਉਂਦੇ ਨੇ ਕਿ ਇਹ ਚੀਜ਼ ਗਲਤ ਹੈਗੀ ਹੈ, ਹਿੰਦੂ ਰਾਸ਼ਟਰ ਤੁਸੀਂ ਕਿਵੇਂ ਘੋਸ਼ਿਤ ਕਰ ਸਕਦੇ ਹੋ, ਜਾਂ ਹਿੰਦੂ ਰਾਸ਼ਟਰ ਦੀ ਅਗਰ ਹਿੰਦੂ ਮੰਗ ਕਰਦਾ ਤੇ ਅਸੀਂ ਖਾਲਿਸਤਾਨ ਦੀ ਮੰਗ ਕਿਉਂ ਨਾ ਕਰੀਏ? ਕਾਫੀ ਬਿਆਨਬਾਜ਼ੀ।
ਚਲੋ, ਇਹ ਵਿਸ਼ਾ ਹੀ ਨਹੀਂ ਹੈਗਾ ਖਾਲਿਸਤਾਨ ਦਾ। ਖਾਲਿਸਤਾਨ ਲਈ ਹਿੰਦੁਸਤਾਨ 'ਚ ਖਾਲੀ ਜਗ੍ਹਾ ਹੀ ਨਹੀਂ ਗੀ। ਇਹ ਵਿਸ਼ਾ ਨਹੀਂ ਹੈਗਾ ਖਾਲਿਸਤਾਨ ਦਾ। ਐਵੇਂ ਕਹੀਏ, ਹਰੇਕ ਬੰਦਾ, ਮੈਂ ਫਿਰ ਕਹਿ ਰਿਹਾ, ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ 90.9 ਲੋਕ ਇਸ ਗੱਲ ਦੀ ਖੁਸ਼ੀ ਮਨਾ ਰਹੇ ਆ ਵੀ ਪ੍ਰਭੂ ਸ਼੍ਰੀ ਰਾਮ ਜੀ ਦਾ ਘਰ ਅਯੋਧਿਆ 'ਚ ਬਣਨ ਜਾ ਰਿਹਾ। ਜੈ ਜੈ ਸ਼੍ਰੀ ਰਾਮ।
ਕੀ ਮੈਸੇਜ, ਕੀ ਸੁਨੇਹਾ ਦਵੋਗੇ ਦੇਸ਼ ਵਾਸੀਆਂ ਨੂੰ ਜਾਂ ਜਿੱਥੇ ਜਿੱਥੇ ਵਸਦੇ ਹਿੰਦੂ ਜਿਨ੍ਹਾਂ ਦੇ, ਕਿਉਂਕਿ ਹੁਣ ਹਿੰਦੂ ਜਗਤ ਦੇ ਵਿੱਚ ਇਸ ਨੂੰ ਲੈ ਕੇ ਬੜੀ ਖੁਸ਼ੀ ਦਾ ਮਾਹੌਲ।
ਆਓ ਮਿਲ ਕੇ ਖੁਸ਼ੀ ਮਨਾਈਏ, ਆਓ ਮਿਲ ਕੇ ਖੁਸ਼ੀ ਮਨਾਈਏ। ਮੇਰੇ ਪ੍ਰਭੂ ਨੂੰ, ਮੇਰੇ ਪ੍ਰਭੂ ਸ਼੍ਰੀ ਰਾਮ ਜੀ ਨੂੰ ਅਯੋਧਿਆ ਵਿੱਚ ਉਹਨਾਂ ਦਾ ਘਰ ਮਿਲਣ ਜਾ ਰਿਹਾ। ਆਓ ਤਨ ਮਨ ਧਨ ਦੇ ਨਾਲ ਆਪਣੇ ਆਪਣੇ ਘਰ ਬਾਹਰ, ਮੰਦਰ, ਗਲੀ ਮੁਹੱਲਾ ਸਜਾਈਏ, ਕਿਉਂਕਿ ਮੇਰੇ ਪ੍ਰਭੂ ਨੂੰ, ਮੇਰੇ ਪ੍ਰਭੂ ਸ਼੍ਰੀ ਰਾਮ ਨੂੰ ਉਹਨਾਂ ਦੇ ਘਰ ਮਿਲਣ ਜਾ।
ਇੱਕ ਵਾਰੀ ਆਪਣੀ ਜਿਹੜੀ ਸ਼ੋਭਾ ਯਾਤਰਾ ਹੈ ਉਸ ਦਾ ਰੂਟ ਤੇ ਟਾਈਮਿੰਗ ਵੀ ਦੱਸ ਦਿਓ, ਅਗਰ ਕੋਈ ਚਾਹਵਾਨ ਸੱਜਣ ਜਿਹੜੇ ਹੋਣ।
ਬਿਲਕੁਲ, 17 ਜਨਵਰੀ ਨੂੰ ਹਿੰਦੂ ਸੰਯੁਕਤ ਮੋਰਚੇ ਵੱਲੋਂ, ਸਨਾਤਨ ਧਰਮ ਦੇ ਲੋਕਾਂ ਵੱਲੋਂ, ਪੰਜਾਬੀ ਹਿੰਦੂ ਸਮਾਜ ਵੱਲੋਂ ਸ਼ੋਭਾ ਯਾਤਰਾ, ਇੱਕ ਸ਼੍ਰੀ ਰਾਮ ਯਾਤਰਾ ਕੱਢੀ ਜਾ ਰਹੀ ਹੈ ludhiana ਸ਼ਹਿਰ ਵਿੱਚ 17 ਜਨਵਰੀ ਨੂੰ ਸਮੇਂ 2 ਵਜੇ ਮਾਂ ਵੈਸ਼ਨੋ ਮੰਦਿਰ ਨਜ਼ਦੀਕ ਪੁਲਿਸ ਸਟੇਸ਼ਨ ਨੰਬਰ 3 ਤੋਂ ਲੈ ਕੇ ਚੋੜਾ ਵਿਹਾਰ ਹੁੰਦੇ ਘੰਟਾਘਰ ਤੋਂ ਬਾਅਦ ਸ਼੍ਰੀ ਰਾਮਲੀਲਾ ਗਰਾਊਂਡ ਦੇਸੀ ਮੈਦਾਨ 'ਚ ਬਾਲਾ ਜੀ ਮੰਦਿਰ ਜਾ ਕੇ ਸਮਾਪਨ ਹੋਏਗਾ। ਸਾਰਿਆਂ ਨੂੰ ਅਪੀਲ ਕਰਾਂਗਾ, ਸਾਰੇ ludhiana ਵਾਸੀਆਂ ਨੂੰ, ਸਾਰੇ ਪੰਜਾਬ ਦੇ ਵਾਸੀਆਂ ਨੂੰ, ਸਨਾਤਨ ਧਰਮ ਦੇ ਲੋਕਾਂ ਨੂੰ ਅਪੀਲ ਕਰਾਂਗਾ, ਆਓ ਅਸੀਂ ਇਸ ਯਾਤਰਾ ਦੇ ਵਿੱਚ ਤਨ ਮਨ ਧਨ ਦੇ ਨਾਲ ਭਾਗ ਲਈਏ ਤੇ ਪ੍ਰਭੂ ਦਾ ਉਦਘੋਸ਼ ਲਗਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂ, ਸੋ ਤੁਸੀਂ ਸੁਣਿਆ ਕਿ ਜਿਸ ਤਰ੍ਹਾਂ 500 ਸਾਲਾਂ ਬਾਅਦ ਇਹ ਖੁਸ਼ੀ ਦਾ ਮੌਕਾ ਜਿਹੜਾ ਆਇਆ ਤੇ ਕਿਤੇ ਨਾ ਕਿਤੇ ਦੇਸ਼ ਦੇ ਹਿੰਦੂ ਜਗਤ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇੱਕ ਦੂਸਰੀ ਸਾਲ ਦੇ ਵਿੱਚ ਦੂਸਰੀ ਦੀਵਾਲੀ ਮਨਾਉਣ ਦਾ ਮੌਕਾ ਜਿਹੜਾ ਮਿਲਿਆ। ਹਾਲਾਂਕਿ ਜਿਸ ਤਰ੍ਹਾਂ ਟੰਡਨ ਹੋਰਾਂ ਨੇ ਵੀ ਦੱਸਿਆ ਕਿ ਹਰ ਹਿੰਦੂ ਨੂੰ ਚਾਹੀਦਾ ਕਿ 22 ਤਰੀਕ ਨੂੰ ਜਿਸ ਦਿਨ ਉਦਘਾਟਨ ਦਾ ਪ੍ਰੋਗਰਾਮ ਹੈ ਤੇ ਆਪਣੇ ਘਰ ਦੇ ਵਿੱਚ ਦੀਪਕ ਲਗਾਏ ਜਾਣ, ਇੱਕ ਦੀਵਾਲੀ ਦਾ ਮਾਹੌਲ ਆ ਜਿਹੜਾ ਕ੍ਰੀਏਟ ਕੀਤਾ ਜਾਵੇ ਔਰ ਦੀਵਾਲੀ ਮਨਾਈ ਜਾਵੇ, ਕਿਉਂਕਿ ਇਸ ਦਿਨ ਪ੍ਰਭੂ ਸ਼੍ਰੀ ਰਾਮ ਦਾ ਅਯੋਧਿਆ ਦੇ ਵਿੱਚ ਤਿਲਕ ਹੋਇਆ ਸੀ। ਹਾਲਾਂਕਿ ਚਾਰੋਂ ਪੀਠਾਂ ਦੇ ਸ਼ੰਕਰਾਚਾਰਿਆ ਨੇ ਜਿਹੜਾ ਆਉਣ ਤੋਂ ਮਨਾ ਕਰਤਾ, ਉਸ ਦੇ ਕੀ ਕਾਰਨ, ਕੀ ਰੀਜ਼ਨ, ਅਸੀਂ ਉਸ ਦੇ ਵਿੱਚ ਨਹੀਂ ਜਾਂਦੇ, ਲੇਕਿਨ ਸਰਕਾਰਾਂ ਨੇ ਜੋ ਇਨੀਸ਼ੀਏਟਿਵ ਲਿਆ, ਇਹ ਮੰਦਿਰ ਨੂੰ ਬਣਾ ਕੇ ਇਸ ਦਾ ਜਿਹੜਾ ਉਦਘਾਟਨ ਜਿਹੜਾ ਕਰਨ ਦਾ ਜਿਹੜਾ ਟਾਈਮਿੰਗ ਔਰ ਜਿਹੜਾ ਦਿਨ ਸੈੱਟ ਕੀਤਾ ਤੇ ਬੜੇ ਦਾਨੀ ਸੱਜਣ ਇਸ ਦੇ ਵਿੱਚ ਜਿਹੜਾ ਆਪਣਾ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਪਾ ਕੇ ਜਿਹੜਾ ਇਸ ਮੰਦਿਰ ਦੇ ਵਿੱਚ ਆਪਣਾ ਹਿੱਸਾ ਜਿਹੜਾ ਪਾ ਰਹੇ ਨੇ ਔਰ ਮੰਦਿਰ ਜਿਹੜਾ ਕੰਪਲੀਟ ਹੋ ਚੁੱਕਿਆ। 22 ਤਰੀਕ ਨੂੰ ਉਦਘਾਟਨ ਹੈ, ਬੜੀ ਦੂਰੋਂ ਦੂਰੋਂ ਲੋਕ ਚੱਲ ਕੇ ਇੱਥੇ ਆ ਰਹੇ ਨੇ ਔਰ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦੀ ਦੂਸਰੀ ਦੀਵਾਲੀ ਮਨਾਉਣ ਦਾ ਮੌਕਾ ਹਿੰਦੂਆਂ ਨੂੰ ਜਿਹੜਾ ਮਿਲਿਆ। 500 ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋਇਆ। ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, ludhiana.